ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸੂਟ ਜਿਹੜੇ ਆਪਾਂ ਰੈਡੀ ਕਰਵਾ ਕੇ ਦਿੱਤੇ ਆ, ਤੇ ਬਹੁਤ ਸੋਹਣੇ ਕਲਰ ਹੈ, ਬਹੁਤ ਸੋਹਣੀ ਕਢਾਈ ਹੈ ਬਾਈ। ਜਿਵੇਂ ਹੁਣ ਅੱਗੇ 10ਵੇਂ ਮਹੀਨੇ 'ਚ ਵਿਆਹ ਚੱਲਣਗੇ, ਤਾਂ ਕਰਕੇ ਹੁਣ ਵਿਆਹਾਂ ਦੀਆਂ ਤਿਆਰੀਆਂ ਚੱਲ ਪਈਆਂ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਸੂਟ। ਦੇਖੋ, ਇਹ ਆਪਾਂ ਸੂਟ ਰੈਡੀ ਕਰਵਾ ਕੇ ਦਿੱਤੇ ਆ। ਦੇਖੋ ਜੀ, ਆ ਕੱਟ ਵਰਕ ਸਲਵਾਰ, ਪਹੁੰਚਾ ਦੇਖੋ ਕਿੱਡਾ ਸੋਹਣਾ ਰੈਡੀ ਕਰਵਾਇਆ। ਅੱਗੇ ਫੁੱਲ ਹੈ ਜੀ ਇਸ ਤਰ੍ਹਾਂ ਪਹੁੰਚੇ ਤੇ, ਆ ਦੇਖੋ ਇਸ ਤਰ੍ਹਾਂ ਫੁੱਲ ਹੈ ਪਹੁੰਚੇ ਤੇ। ਇਹ ਕਰਵਾਈ ਜੀ ਆਪਾਂ ਸਲਵਾਰ ਰੈਡੀ, ਤੇ ਆ ਗਿਆ ਜੀ ਇਹਦੇ ਨਾਲ ਕਮੀਜ਼, ਸਲਵਾਰ ਤੇ ਕਮੀਜ਼। ਇਹਦੇ ਨਾਲ ਹੈ ਜੀ ਪੂਰਾ ਹੈਵੀ ਦੁਪੱਟਾ। ਦੇਖੋ ਜੀ, ਕਮੀਜ਼ ਤੁਹਾਨੂੰ ਦਿਖਾ ਰਹੇ ਆ। ਸਟੇਟ ਬਾਜੂ ਬਣਵਾਈ ਹੈ ਜੀ, ਸਟੇਟ ਬਾਜੂ, ਸਟੇਟ ਬਾਜੂ। ਦੇਖੋ ਕਮੀਜ਼ ਪੂਰੀ ਲੰਬਾਈ ਹੈ ਜੀ ਕਮੀਜ਼ ਦੀ। ਤੇ ਆ ਗਿਆ ਜੀ ਘੇਰਾ। ਦੇਖੋ ਜੀ ਕਿੱਡਾ ਸੋਹਣਾ ਬਣ ਕੇ ਰੈਡੀ ਹੋਇਆ ਸੂਟ। ਆ ਗਈ ਜੀ ਸਲਵਾਰ ਤੇ ਆ ਗਿਆ ਜੀ ਘੇਰਾ। ਇਸ ਸੂਟ ਦਾ ਰੇਟ ਹੈ ਜੀ 1600 ਰੁਪਈਆ। ਇਸ ਸੂਟ ਦਾ ਰੇਟ ਹੈ ਜੀ 1600 ਰੁਪਈਆ। ਕਲਰ ਦੇਖੋ ਤੁਸੀਂ ਕਿੱਡਾ ਸੋਹਣਾ ਸੂਟ ਦਾ, ਲਾਈਟ ਜਿਹਾ ਕਲਰ। ਦੇਖੋ ਬਈ ਕਿੱਡੀ ਸੋਹਣੀ ਕਢਾਈ ਹੈ। ਔਰਗੈਂਜਾ ਕੱਪੜਾ ਹੈ ਜੀ ਇਹ, ਔਰਗੈਂਜਾ ਕੱਪੜਾ। ਰੇਟ ਹੈ ਜੀ ਇਹਦਾ 1600, ਸੂਟ ਦਾ ਰੇਟ ਹੈ ਜੀ 1600। ਦੇਖੋ ਜੀ ਸਲਵਾਰ।
ਲਾਉਣ ਵਾਲਾ ਸੂਟ ਹੈ ਬਾਈ, ਤੇ ਸੂਟ ਦੀ ਸਮਾਈ ਕੁੱਲ ਹੀ 300 ਰੁਪਈਆ। ਪੂਰੀ ਗਰੰਟੀ ਨਾਲ ਰੈਡੀ ਕਰਵਾ ਕੇ ਦੇਵਾਂਗੇ। ਜੇ ਕਿਸੇ ਭੈਣ ਨੇ ਕਰਵਾਉਣੇ ਹੋਣ, ਪਲੀਜ਼ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ। ਮੈਂ ਬਈ ਬਹੁਤ ਸੂਟ ਰੈਡੀ ਕਰਵਾ ਕੇ ਦਿੰਨੀ ਆ, ਠੀਕ ਹੈ ਜੀ। ਆ ਦੇਖੋ ਜੀ ਕਿੱਡਾ ਸੋਹਣਾ ਕਲਰ ਆ, ਡਿਜ਼ਾਈਨ ਆ। ਇੱਕ ਆ ਗਿਆ ਜੀ ਆਹ ਸੂਟ, ਦੇਖੋ ਕਿੱਡਾ ਸੋਹਣਾ ਕਲਰ, ਇਹ ਵੀ ਆਪਾਂ ਹੀ ਰੈਡੀ ਕਰਵਾ ਕੇ ਦਿੱਤਾ। ਆ ਗਈ ਜੀ ਸਲਵਾਰ ਇਹਦੇ ਨਾਲ, ਕੱਟ ਵਰਕ ਪੌਂਚਿਆਂ ਦਾ ਬੜਾ ਰਿਵਾਜ ਹੈ ਬਈ ਹੁਣ। ਇਹਦੇ ਸਲਵਾਰ ਦੇ ਵੀ ਅੱਗੇ ਫਲਾਵਰ ਹੈ ਪੌਂਚੇ ਤੇ, ਆ ਦੇਖੋ ਅੱਗੇ ਫਲਾਵਰ ਹੈ ਜੀ ਪੌਂਚੇ ਤੇ। ਇਹਦੇ ਵੀ ਆਪਾਂ ਬਾਜੂ ਤੇ ਲੈਸ ਲਵਾਈ ਹੈ, ਦੇਖੋ ਜੀ ਕੌਡੀਆਂ ਵਾਲੀ ਲੈਸ। ਕਲਰ ਦੇਖੋ ਜੀ ਸੂਟ ਦਾ ਕਿੱਡਾ ਸੋਹਣਾ ਤੇ ਲੈਸ ਦਾ ਕਲਰ ਕਿੰਨਾ ਸੋਹਣਾ ਹੈ। ਆਹ ਦੇਖੋ ਜੀ ਸੂਟ, ਕਢਾਈ ਦੇਖੋ ਜੀ। ਇਹ ਸੂਟ ਦਾ ਰੇਟ ਹੈ ਜੀ 2500 ਰੁਪਈਆ। ਕਢਾਈ ਦੇਖੋ ਜੀ ਕਿੱਡੀ ਸੋਹਣੀ ਹੈ ਤੇ ਅੱਗੇ ਇਹਦੇ ਘੇਰੇ ਤੇ ਲੈਸ ਲਾਈ ਹੈ। ਇਹ ਇੱਕ ਘਰ ਦੇ ਸੂਟ ਸੀ ਬਾਈ, ਪਤਾ ਨਹੀਂ ਮੈਂ ਪਹਿਲਾਂ ਕਿੰਨੇ ਰੈਡੀ ਕਰਵਾਤੇ, ਬਹੁਤ ਸੂਟ ਇਹਨਾਂ ਦੇ ਹੋਰ ਵੀ ਹਜੇ ਆਪਾਂ ਰੈਡੀ ਕਰਵਾ ਕੇ ਦਿੰਨੇ ਆ। ਦੇਖੋ ਜੀ ਇਸ ਸੂਟ ਦਾ ਰੇਟ ਹੈ ਜੀ 2500 ਰੁਪਈਆ। ਆਪਾਂ ਤੋਂ ਹੀ ਲਾਉਣ ਜੀ, ਆਪਾਂ ਤੋਂ ਹੀ ਲੈਸ। ਹੁਣ ਵੀ ਇਹਨਾਂ ਦੀ ਆਪਾਂ ਹੋਰ ਸੂਟਾਂ ਦੀ ਲਾਉਣ ਮੰਗਵਾ ਕੇ ਦੇਣੀ ਹੈ, ਠੀਕ ਹੈ ਜੀ। ਆਪਾਂ ਤੋਂ ਹੀ ਅੱਜ ਆਪਦੇ ਉਹ ਸੈੱਟ ਵਗੈਰਾ ਪੱਕੇ ਕਰਕੇ ਗਏ ਆ।
ਆਪਾਂ ਤੋਂ ਹੀ ਜੀ ਘੱਗਰੇ ਜਾਣਗੇ ਕਿਰਾਏ ਤੇ ਜਾਗੋ ਵਾਸਤੇ। ਠੀਕ ਹੈ ਜੀ। ਲਓ ਜੀ, ਆਪਾਂ ਇਹ ਦੋ ਸੂਟ ਰੈਡੀ ਕਰਵਾ ਕੇ ਦਿੱਤੇ ਆ ਅੱਜ। ਠੀਕ ਹੈ ਬਈ, ਇਸ ਤਰ੍ਹਾਂ ਦੇ ਬਸ ਆਪਣਾ ਕੰਮ ਧੰਦਾ ਚੱਲੀ ਜਾਂਦਾ ਬਈ, ਹੈ ਨਾ। ਮਿਹਨਤ ਆਪਦੀ, ਦੇਖੋ ਮਗਜ ਮਾਰਨਾ ਕਿਹੜਾ ਸੌਖਾ ਹੈ। ਸੂਟ ਫੜੋ ਪਹਿਲਾਂ, ਸੌਰੀ, ਲੈ ਕੇ ਇੱਥੋਂ ਲੈ ਕੇ ਫਿਰ ਆਪਾਂ ਅੱਗੇ ਫੜਾਉਣੇ ਆ, ਮੇਚੇ ਫੜਨੇ, ਸੌ ਕੁਛ ਕਰਨਾ। ਅੱਗੋਂ ਜੇ ਕੋਈ ਖਰਾਬ ਹੋਵੇ ਤਾਂ ਵੀ ਆਪ ਨੂੰ ਆਪਾਂ ਟੈਨਸ਼ਨ, ਪਰ ਨਹੀਂ ਜੀ, ਟੈਨਸ਼ਨ ਤੋਂ ਫਰੀ ਆਪਾਂ, ਕਿਉਂਕਿ ਜਿਹੜਾ ਆਪਣਾ ਟੇਲਰ ਹੈ ਬਹੁਤ ਵਧੀਆ ਬਈ, ਉਹ ਨਾਲੇ ਸਮਾਈ ਘੱਟ, ਨਾਲੇ ਕਦੇ ਵੀ ਕੱਪੜੇ ਦਾ ਲਾਂਭਾ ਨਹੀਂ ਆਇਆ। ਕਿਉਂਕਿ ਅੱਜ ਤੱਕ ਮੈਂ ਸੂਟ ਤਾਂ ਬਹੁਤ ਰੈਡੀ ਕਰਵਾ ਕੇ ਦਿੱਤੇ ਬਸ, ਪਰ ਮੇਰੇ ਦਿਮਾਗ 'ਚ ਨਹੀਂ ਆਉਂਦੀ ਸੀ ਵੀ ਮੈਂ ਸੂਟਾਂ ਦੀ ਵੀਡੀਓ ਵੀ ਪਾਇਆ ਕਰਾਂ, ਵੀ ਜਿਹੜੇ ਮੈਂ ਸਿਲਾਈ ਕਰਵਾ ਕੇ ਦਿੰਦੀ ਹਾਂ, ਤਿਆਰ ਕਰਵਾ ਕੇ ਦਿੰਦੀ ਹਾਂ, ਠੀਕ ਹੈ। ਅਤੇ ਠੀਕ ਹੈ ਜੀ, ਵੈਸੇ ਤਾਂ ਤਰਪਾਈ ਤਰਪੂਈ ਵਾਲੇ ਆਪਣੇ ਕੋਲੇ ਵੀ ਆਉਂਦੇ ਸੀ ਵੀ ਤਰਪਾਈ ਕਰ ਦਿਆ ਕਰੋ, ਪਰ ਨਹੀਂ ਜੀ, ਕਿਉਂਕਿ ਮੈਥੋਂ ਬੈਠਕ ਦਾ ਕੰਮ ਨਹੀਂ ਹੁੰਦਾ, ਇਹ ਕੰਮ ਆਪਾਂ ਨਹੀਂ ਸ਼ੁਰੂ ਕੀਤਾ, ਕਿਉਂਕਿ ਥੋੜ੍ਹੀ ਜਿਹੀ ਤਰਪਾਈ ਮੈਨੂੰ ਕਰਨੀ ਔਖੀ ਆ ਬੈਠ ਕੇ, ਬੈਠਕ ਦਾ ਕੰਮ ਮੈਥੋਂ ਜ਼ਿਆਦਾ ਨਹੀਂ ਹੁੰਦਾ, ਠੀਕ ਹੈ ਜੀ। ਚਲੋ ਆਪਣਾ ਤਾਂ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਹੋਰ ਹੀ ਬਥੇਰਾ, ਅਤੇ ਤਾਂ ਕਰਕੇ ਵੀ ਹੁਣ ਮੇਰੇ ਦਿਮਾਗ 'ਚ ਆਉਣ ਲੱਗ ਗਈ, ਮੈਂ ਚਲ ਜਿਹੜੇ ਆਪਾਂ ਸੂਟ ਸਿਲਾਈ ਕਰਾ ਕੇ ਦਿੰਦੇ ਉਹਨਾਂ ਦੀ ਆਪਾਂ ਵੀਡੀਓ ਜ਼ਰੂਰ ਪਾਇਆ ਕਰੀਏ। ਅਤੇ ਜੇ ਕਿਸੇ ਮੇਰੀ ਭੈਣ ਨੂੰ ਕਿਸੇ ਵੀ ਕੰਮ 'ਚ ਧੰਦੇ ਦੀ ਲੋੜ ਹੋਵੇ, ਪਲੀਜ਼ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਨੰਬਰ ਮੇਰਾ ਸਕਰੀਨ 'ਤੇ ਹੁੰਦਾ। ਅਤੇ ਵੀਡੀਓ ਮੇਰੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਅਤੇ ਆਪਾਂ ਕਰਦੇ ਹਾਂ ਹੁਣ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।